ਬਹੁਤ ਬਹੁਤ ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਸਰਹੰਦ ਫੀਡਰ ਤੇ ਅਸੀਂ ਮੌਜੂਦ ਹੈਗੇ ਆ, ਦੂਸਰੇ ਬੰਨੇ ਰਾਜਸਥਾਨ ਫੀਡਰ ਹੈਗੀ ਜਿਹੜੀ ਨਹਿਰ ਹੈਗੀ। ਸੋ ਪਾਣੀ ਦੇ ਹਾਲਾਤ ਤੁਸੀਂ ਦੇਖ ਸਕਦੇ ਜੇ। ਅੱਜ ਕਵਰੇਜ ਕਰਨ ਦਾ ਮੁੱਖ ਜਿਹੜਾ ਮਕਸਦ ਸੀ ਸਾਡਾ ਕਿ ਇਸ ਜਿਹੜਾ ਪੁਲ ਦੇ ਉੱਤੇ ਜੋ ਨਾਜ਼ੁਕ ਹਾਲਾਤ ਬਣੇ ਆ, ਉਸ ਚੀਜ਼ ਨੂੰ ਲੈ ਕੇ ਅਸੀਂ ਕਵਰੇਜ ਕਰਨ ਪਹੁੰਚੇ। ਇੱਥੇ ਗੱਲਬਾਤ ਵੀ ਕੀਤੀ। ਕਾਫੀ ਪਿੰਡਾਂ ਨੂੰ ਜਿਹੜਾ ਪੁਲ ਜਾਂਦਾ ਹੈਗਾ, ਨੇੜੇ ਨੇੜੇ 10 ਕਿਲੋਮੀਟਰ ਦੱਸਿਆ ਜਾ ਰਿਹਾ ਕਿ ਜਿਹੜੀ ਪੁਲ ਤੋਂ ਉੱਤੋਂ ਜਿਹੜੀ ਆਵਾਜਾਈ ਜਿਹੜੀ ਗੁਜ਼ਰਦੀ ਹੈਗੀ। ਸੋ ਤੁਸੀਂ ਦੇਖ ਸਕਦੇ ਹੋ ਇਸ ਪੁਲ ਦੇ ਉੱਤੇ ਨਾ ਤਾਂ ਗਰਿੱਲਾਂ ਹੈਗੀਆਂ ਤੇ ਪੁਲ ਦੀ ਜਿਹੜੀ ਚੜਾਈ ਹੈਗੀ ਉਹ ਵੀ ਬਿਲਕੁਲ ਸੀਮਿਤ ਹੈਗੀ। ਇੱਕ ਸਾਈਡ ਤੋਂ ਹੀ ਸੰਦ ਲੰਘਦੇ, ਦੂਸਰੀ ਸਾਈਡ ਤੋਂ ਜਦੋਂ ਸੰਦ ਲੰਘਦੇ ਆ ਤਾਂ ਭਾਰੀ ਜਦੋਂ ਮੁਸ਼ਕਲ ਉਹਨਾਂ ਨੂੰ ਆਉਣੀ ਪੈਂਦੀ ਹੈ। ਤੇ ਉੱਪਰੋਂ ਤੁਸੀਂ ਪਾਣੀ ਦੇ ਹਾਲਾਤ ਦੇਖ ਸਕਦੇ ਕਿ ਪਾਣੀ ਮੇਰੇ ਖਿਆਲ 'ਚ ਜ਼ਿਆਦਾ ਨਹੀਂ ਤੇ 30-40 ਫੁੱਟ ਡੂੰਘਾ ਹੈਗਾ ਤੇ ਪਾਣੀ ਦਾ ਜਿਹੜਾ ਵਹਾਅ ਵੀ ਕਾਫੀ ਤੇਜ਼ ਹੈਗਾ। ਤੇ ਤੁਸੀਂ ਦੇਖ ਸਕਦੇ ਕਿ ਬਹੁਤ ਜਿਹੜੇ ਮੰਦਭਾਗੇ ਜਿਹੜੇ ਹਾਲਾਤ ਹੈਗੇ, ਤੁਸੀਂ ਦੇਖ ਸਕਦੇ ਵੀ ਕਲਾਲੀ ਵੀ ਹੈਗੀ ਤੇ ਪਾਣੀ ਦਾ ਓਵਰਫਲੋ ਵੀ ਤੁਸੀਂ ਦੇਖ ਸਕਦੇ ਜੀ ਵੀ ਪਾਣੀ ਬਿਲਕੁਲ ਨਾਲ ਲੱਗਾ ਹੋਇਆ ਪੁਲਾਂ ਦੇ ਦੋਨਾਂ ਸਾਈਡਾਂ ਤੁਸੀਂ ਦੇਖ ਸਕਦੇ। ਦੂਸਰੀ ਸਾਈਡ ਵੀ ਤੁਸੀਂ ਦੇਖ ਸਕਦੇ ਕਿ ਪਾਣੀ ਬਿਲਕੁਲ ਜਿਹੜਾ ਬਿਲਕੁਲ ਪੁਲ ਦੇ ਨਾਲ ਖਹਿ ਕੇ ਲੰਘ ਰਿਹਾ ਹੈਗਾ। ਤੇ ਦੂਸਰੇ ਬੰਨੇ ਤੁਸੀਂ ਦੇਖੋ ਵੀ ਜਿਹੜੇ ਕਿਨਾਰੇ ਆ, ਕਿਨਾਰੇ ਜਿਹੜੇ ਹੈਗੇ, ਕਿਨਾਰਿਆਂ ਦੇ ਵੀ ਬਿਲਕੁਲ ਮੇਰੇ ਖਿਆਲ 'ਚ 1.5-1.5 ਫੁੱਟ, ਫੁੱਟ ਫੁੱਟ ਜਿਹੜਾ ਥਾਂ, ਜਿਹੜਾ ਪਾਣੀ ਜਿਹੜਾ ਨੀਵਾਂ ਹੈਗਾ। ਸੋ ਇੱਥੇ ਗੱਲਬਾਤ ਕਰਾਂਗੇ ਤੇ ਜਿਹੜੇ ਰਾਹਗੀਰ ਹੈਗੇ ਆ ਜਾਂ ਨੇੜਲੇ ਪਿੰਡਾਂ, ਉਹਨਾਂ ਦਾ ਗੱਲਬਾਤ ਕੀਤੀ ਹੈਗੀ ਹੈ। ਸੋ ਮੰਗ ਇਹੀ ਹੈ ਕਿ ਪੁਲ ਜਿਹੜਾ ਜਲਦ ਤੋਂ ਜਲਦ ਬਣਨਾ ਚਾਹੀਦਾ। ਖਾਸ ਤੌਰ ਤੇ ਹੈਗੇ ਵਿਧਾਨ ਸਭਾ ਹਲਕਾ ਜਿਹੜਾ ਜੀਰਾ ਦਾ ਜਿਹੜਾ ਪਿੰਡ ਹੈਗੇ ਜਿਹੜੇ, ਔਰ ਵਿਧਾਨ ਸਭਾ ਦੇ ਵਿੱਚ ਵੀ ਜਿਹੜਾ ਇਹ ਗੱਲਬਾਤ ਉੱਭਰੀ ਹੈਗੀ, ਉੱਥੇ ਵੀ ਵਿਚਾਰ ਚਰਚਾ ਹੋਈ। ਵਿਧਾਨ ਸਭਾ ਹਲਕਾ ਜਿਹੜੇ ਜੀਰੇ ਦੇ ਨਰੇਸ਼ ਕਟਾਰੀਆ ਹੈਗੇ, ਉਹਨਾਂ ਵੀ ਵਿਧਾਨ ਸਭਾ 'ਚ ਗੱਲਬਾਤ ਕੀਤੀ ਹੈ ਕਿ ਇਹ ਪੁਲ ਜਿਹੜੇ ਜਲਦ ਰਿਪੇਅਰ ਹੋਣਗੇ, ਇਹਨਾਂ ਦਾ ਕੰਮ ਹੋਊਗਾ। ਲੇਕਿਨ ਫਿਲਹਾਲ ਇਸ ਜਿਹੜੀ ਪੁਲ ਦੇ ਹਾਲਾਤ ਨੇ ਨਾਜ਼ੁਕ ਨੇ ਤੇ ਪਹਿਲਾਂ ਜਿਹੜਾ ਦੋਨਾਂ ਸਾਈਡਾਂ ਤੇ ਗਰਿੱਲਾਂ ਨਹੀਂ ਹੈਗੀਆਂ, ਦੋਨਾਂ ਸਾਈਡਾਂ ਤੇ ਬਿਲਕੁਲ ਵੀ ਤੁਸੀਂ ਦੇਖ ਸਕਦੇ ਹੋ ਸੇਫਟੀ ਬਿਲਕੁਲ ਨਹੀਂ ਹੈਗੀ, ਪਾਣੀ ਬਹੁਤ ਜ਼ਿਆਦਾ ਹੈਗਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਅੱਗੇ ਆਪਾਂ ਗੱਲਬਾਤ ਕਰਦੇ ਹਾਂ। ਹਾਂ।
ਉਹ ਸਿਰਫ ਇੰਨੀ ਦਿਸਦੀ ਬਾਹਰ। ਹਾਂ। ਯਾਨੀ ਪੂਰੀ ਫੁੱਲ ਬਟਾ ਫੁੱਲ ਹੀ ਭਰੀ ਹੋਈ ਹੈ ਨਹਿਰ।
ਠੀਕ ਹੈ, ਜਿਹੜੀ ਪਰੜੀ।
ਉਹ ਨਹਿਰ ਦੇ ਜਿਹੜੀ ਪਰੜੀ ਨਹੀਂ?
ਹਾਂ, ਮੈਂ ਸਮਝ ਗਿਆ ਗੱਲ।
ਥੋੜੀ ਜਿਹੀ ਪੱਕੀ ਇੱਟ ਦਿਸਦੀ ਹੈ, ਪੂਰੀ ਵੀ ਫੁੱਲ ਬਟਾ ਫੁੱਲ ਪਾਣੀ ਛੱਡਿਆ।
ਠੀਕ ਹੈ, ਉਹ ਥੱਲੇ ਇੱਟਾਂ ਲੱਗੀਆਂ ਨੇ ਨਾ ਕਿਨਾਰਿਆਂ ਤੇ। ਹਾਂ। ਤੇ ਉਹ ਮਤਲਬ ਇੱਟਾਂ ਦੇ ਬਰਾਬਰ ਹੈ।
ਹਾਂ, ਐਨ ਕਿਨਾਰੇ ਤੱਕ ਪਾਣੀ ਛੱਡਿਆ।
ਇਹ ਮਹਾਂਪੁਰਖੋ, ਜੇਕਰ ਆਪਾਂ ਗੱਲ ਕਰਦੇ ਹਾਂ ਤੇ ਕਿਹੜੀਆਂ ਨਹਿਰਾਂ ਤੇ ਖੜੇ ਹਾਂ ਤੇ ਆਪਣਾ ਕਿਹੜੇ ਕਿਹੜੇ ਪਿੰਡਾਂ ਨੂੰ ਜਿਹੜੀ ਇਹ ਸੜਕ ਜਾਂਦੀ, ਪੁਲ ਜਿਹੜਾ ਜਾਂਦਾ ਹੈਗਾ?
ਇਹ ਨਹਿਰਾਂ ਜੀ ਦੋ ਜਾਂਦੀਆਂ, ਇੱਕ ਰਾਜਸਥਾਨ ਫੀਡਰ ਆ, ਇੱਕ ਸਰਹੰਦ ਫੀਡਰ ਆ।
ਸਰਹੰਦ ਫੀਡਰ ਤੇ ਆਪਾਂ ਮੌਜੂਦ ਆ।
ਇਹ ਜਿਹੜੇ ਪੁਲ ਤੇ ਆਪਾਂ ਖੜੇ ਸਰਹੰਦ ਫੀਡਰ ਆ ਤੇ ਪਿੰਡ ਵਰਪਾਲ ਤੋਂ ਇਧਰ ਲੋਕੇ ਕਲਾਂ, ਜੀਰਾ, ਹਸਮਤ ਵਾਲਾ, ਚੀਮੇ ਵਾਲੀ, ਘੁੱਦੂ ਵਾਲਾ, ਮਿੱਠੇ, ਯਾਨੀ ਘੱਟੋ ਘੱਟ 50 ਪਿੰਡ ਜਿਸ ਤੋਂ ਅਗਲੇ ਇਧਰਲੇ ਪਾਸੇ ਆ।
ਠੀਕ ਹੈ।
ਇਧਰਲੇ ਪਿੰਡ ਜਿਵੇਂ ਮੇਨ ਵੱਡੇ ਪਿੰਡ ਫਤਿਹਗੜ੍ਹ ਸਭਰਾ ਵਾ, ਸਰਹਾਲੀ, ਪੱਧਰੀ, ਬੂਟੇ ਵਾਲਾ, ਨਿਹਾਲ ਕੇ, ਫਤਿਹਗੜ੍ਹ ਸਭਰਾ, ਇਸ ਤੋਂ ਅੱਗੇ ਗਾਂਹ ਮਤਲਬ ਬਹੁਤ ਪਿੰਡਾਂ 'ਚ ਜਾਂਦੀ ਹੈ।
ਠੀਕ ਹੈ। ਤੇ ਹਾਲਾਤ ਕੀ ਹੈ ਹੁਣ?
ਇਹ ਹਾਲਾਤ ਤੁਹਾਡੇ ਸਾਹਮਣੇ ਆ ਜੀ, ਵੇਖ ਲਓ ਵੀ ਇਹ ਪਿਛਲੇ 20 ਸਾਲਾਂ ਤੋਂ ਲੈ ਕੇ ਇਸ ਇਲਾਕੇ ਦੇ ਲੋਕ ਪੁਕਾਰ ਕਰਦੇ ਆ, ਨਾ ਪ੍ਰਸ਼ਾਸਨ ਸੁਣਦਾ ਵਾ। ਕਿ ਮਤਲਬ ਮੀਡੀਆ ਬੁਲਾ ਕੇ ਅੱਗੇ ਵੀ ਵਾਰ-ਵਾਰ ਮੀਡੀਆ ਤੇ ਵੀ ਖਬਰ ਜਿਹੜੀ ਉਹ ਨਸ਼ਰ ਕਰਾਈ ਆ, ਸਰਕਾਰ ਤੱਕ ਪਹੁੰਚ ਵੀ ਕੀਤੀ ਆ। ਇੱਥੋਂ ਤੱਕ ਵੀ ਪੰਜਾਬ ਦੇ ਹਾਲਾਤ ਇਹੋ ਜਿਹੇ ਆ ਕਿ ਸਾਡੇ ਵਿਧਾਇਕ ਜਿਹੜੇ ਆ ਨਰੇਸ਼ ਕਟਾਰੀਆ ਜੀ, ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਇਹ ਮੰਗ ਉਠਾਈ ਆ, ਐਮਐਲਏ ਸਾਹਿਬ ਨੇ, ਜਿਹੜੇ ਮੌਜੂਦਾ ਸਰਕਾਰ ਦੇ ਨਾਲ ਵਾ, ਕਿ ਭਾਈ ਇਹ ਜਿਹੜੇ ਸਾਡੇ ਪੁਲ ਵਾ ਦੋ, ਇੱਕ ਵਰਪਾਲ ਪੁਲ ਤੇ ਇੱਕ ਇਸ ਤੋਂ ਅਗਲਾ ਪੁਲ ਜਿਹੜਾ ਵਾ, ਉੱਥੇ ਵੀ ਗਰਿੱਲਾਂ ਨਹੀਂ ਹੈਗੀਆਂ, ਵੀ ਇਹਨਾਂ ਪੁਲਾਂ ਦੀਆਂ ਗਰਿੱਲਾਂ ਲਵਾ ਦਿਓ।
ਹਾਂਜੀ, ਹਾਂਜੀ,
ਵਿਧਾਨ ਸਭਾ ਦੇ ਵਿੱਚ ਐਮਐਲਏ ਸਾਹਿਬ ਦੇ ਕਹਿਣ ਦੇ ਉੱਤੇ ਵੀ ਅਜੇ ਤੱਕ ਗਰਿੱਲਾਂ ਨਹੀਂ ਲੱਗੀਆਂ। ਜਦੋਂ ਕਿ ਐਮਐਲਏ ਸਾਹਿਬ ਨੇ ਇਹ ਗੱਲ ਕਹੀ ਗਈ ਸੀ ਗਰਿੱਲਾਂ ਦਾ ਠੇਕਾ ਹੋ ਚੁੱਕਾ ਤੇ ਬਸ ਛੇਤੀ ਲੱਗ ਜਾਣਗੀਆਂ, ਇਸ ਗੱਲ ਨੂੰ ਘੱਟੋ ਘੱਟ ਵੀ ਸਾਲ ਤੋਂ ਉੱਪਰ ਹੋ ਚੱਲਿਆ।
ਠੀਕ ਹੈ ਜੀ, ਠੀਕ ਹੈ ਜੀ। ਤੇ ਹੁਣ ਇਹਦੇ ਸਾਈਡਾਂ ਤੇ ਕਾਰਨ ਕੀ ਵੀ ਜਿਹੜੇ ਐਂਗਲ ਜਿਹੜੇ ਕੱਟੇ ਹੋਏ ਨੇ ਜਾਂ ਚੋਰੀ ਹੋ ਗਏ, ਕੀ ਕਾਰਨ ਕੀ ਹੁੰਦਾ ਜੀ?
ਇਹਦਾ ਕਾਰਨ ਕੀ ਆ ਜੀ, ਵੇਖੋ ਵੀ ਜਿਵੇਂ ਆਹ ਜਿਹੜੀ ਕਲਾਲੀ ਆ ਨਾ, ਜਿਹੜੀ ਜਮ੍ਹਾਂ ਹੋਈ ਆ, ਇਹਨੂੰ ਬੜੇ ਦਿਨ ਹੋ ਗਏ ਆ ਤੇ ਇਹਨਾਂ ਨੂੰ ਕਹਿਣਾ ਵੀ ਪੈਂਦਾ ਵੀ ਇਹਨੂੰ ਕੱਢ ਦਿਓ। ਤੇ ਹੁਣ ਜਾਣ ਬੁੱਝ ਕੇ ਨਹੀਂ ਕਿ ਕੱਢਦੇ।
ਹਾਂਜੀ।
ਨਾ ਕੱਢਣ ਦਾ ਕਾਰਨ ਇਹ ਵੀ ਜ਼ਿਆਦਾ ਜੁੜ ਜਾਊ ਤੇ ਠੇਕਾ ਜਿਹੜਾ ਉਹ ਜ਼ਿਆਦਾ ਲਵਾਂਗੇ।
ਜ਼ਿਆਦਾ ਲਵਾਂਗੇ।
ਠੇਕੇ ਪੈਸੇ ਜ਼ਿਆਦਾ ਬਣਨਗੇ, ਠੇਕਾ ਜ਼ਿਆਦਾ ਬਣੂਗਾ, ਫਿਰ ਕੱਢਾਂਗੇ। ਤੇ ਜਦੋਂ ਇਹ ਫਿਰ ਕੱਢਦੇ ਆ, ਫਿਰ ਇਹਨਾਂ ਇਹ ਪੋਪਲੈਨ ਨਾਲ ਕੱਢਦੇ ਆ। ਜਦੋਂ ਪੋਪਲੈਨ ਨਾਲ ਕੱਢਦੇ ਆ, ਪੋਪਲੈਨ ਨੇ ਕੀ ਕੀਤਾ ਕਿ 5-7 ਸਾਲ ਉਹ ਸਾਰੀਆਂ ਨਹਿਰਾਂ ਬੰਦ ਹੋ ਗਈਆਂ ਸਾਰਾ ਹੀ। ਤੇ ਜਦੋਂ ਪੋਪਲੈਨ ਨਾਲ ਕੱਢੀ, ਪੋਪਲੈਨ ਨੇ ਜਦੋਂ ਪੁਲ ਦੇ ਉੱਤੇ ਕੰਮ ਕੀਤਾ, ਉਹ ਐਂਗਲਾਂ ਜਿਹੜੀਆਂ ਉਹ ਸਾਰੀਆਂ ਦਬ ਗਈਆਂ, ਕੋਈ ਵਿੰਗੀਆਂ ਹੋਈਆਂ, ਕੋਈ ਟੁੱਟ ਗਈਆਂ।
ਹਾਂਜੀ,
ਜਿਹੜੀਆਂ ਬਚੀਆਂ ਐਂਗਲਾਂ ਸੀਗੀਆਂ, ਜਾਂ ਉਹਨਾਂ ਨੂੰ ਸਿੱਧਾ ਕਰਨਾ ਸੀ, ਉਹਨਾਂ ਦੀ ਰਿਪੇਅਰ ਕਰਨੀ ਸੀਗੀ, ਉਹ ਰਿਪੇਅਰ ਕਰਨ ਦੀ ਬਜਾਏ ਉਹ ਵਿੱਚੇ ਛੱਡ ਕੇ ਚਲੇ ਗਏ। ਉਹ ਕੋਈ ਚੋਰ ਲਾਹ ਕੇ ਲੈ ਗਏ, ਕੋਈ ਡਿੱਗ ਡੁੱਗ ਗਈਆਂ। ਇਸ ਤਰ੍ਹਾਂ ਆਹ ਹਾਲਾਤ ਬਣੇ ਆ। ਕੋਈ ਵਾਲੀ ਵਾਰਸ ਜਿਹੜਾ ਕਹਿਣ ਤੋਂ ਭਾਵੇਂ ਕੋਈ ਹੈ ਨਹੀਂਗਾ।
ਠੀਕ ਹੈ ਜੀ। ਤੇ ਹੁਣ ਪੂਰਾ ਖਤਰਾ ਬਣਿਆ ਹੋਇਆ ਇਸ ਆਪਾਂ ਪੁਲ ਤੇ ਜਿੱਥੇ ਖੜੇ ਆਂ।
ਪੂਰਾ ਬਹੁਤ ਖਤਰਾ ਜੀ, ਨਿੱਕੇ ਨਿੱਕੇ ਨਿਆਣੇ ਸਕੂਲਾਂ 'ਚ ਇੱਧਰੋਂ ਪੜ੍ਹਨ ਜਾਂਦੇ, ਇੱਧਰੋਂ ਜਾਂਦੇ ਆ, ਕੋਈ ਜੀਰੇ ਕਾਲਜ ਜਾਂਦੇ ਬੱਚੇ, ਉਹ ਬਹੁਤ ਸਾਰੇ ਪਰੇਸ਼ਾਨ ਹੁੰਦੇ ਬੱਚੇ।
ਠੀਕ ਹੈ ਜੀ। ਤੇ ਕੀ ਕਹਿਣਾ ਕੀ ਚਾਹੁੰਦੇ ਜੀ ਬਾਬਾ ਜੀ ਹੁਣ?
ਇਹੋ ਕਹਿਣਾ ਚਾਹੁੰਦੇ ਵੀ ਜਿਹੜੀਆਂ ਐਂਗਲਾਂ ਲੱਗ ਜਾਣ, ਐਂਗਲਾਂ ਦੀ ਸਾਂਭ ਸੰਭਾਲ ਹੋਵੇ। ਹੋਰ ਜਿਵੇਂ ਪੁਲਾਂ ਦੀ ਜਿਹੜੀ ਸਫਾਈ ਸਮੇਂ ਸਿਰ ਕਰਾਈ ਜਾਵੇ, ਸਰਕਾਰ ਜਿਹੜੀ ਉਹ ਚੁਕੰਨੀ ਹੋਵੇ। ਆਹ ਵੇਖੋ ਵੀ ਇਹ ਕਲਾਲੀ ਜਿਹੜੀ ਘੱਟੋ ਘੱਟ ਮਹੀਨਾ ਹੋ ਗਿਆ ਫਸਿਆਂ ਨੂੰ। ਵਾਰ-ਵਾਰ ਕਹਿਣ ਦੇ ਬਾਵਜੂਦ ਵੀ ਨਹੀਂ ਕਢਾਉਂਦੇ। ਕਢਾਉਂਦੇ ਤਾਂ ਨਹੀਂ, ਕੋਈ ਬੇਈਮਾਨ, ਸਾਨੂੰ ਪੁੱਛਣ ਵਾਲਾ ਕੋਈ ਨਹੀਂਗਾ ਕਿ ਜਦੋਂ ਜ਼ਿਆਦਾ ਫਸ ਜਾਊਗੀ ਉਦੋਂ ਕੱਢਾਂਗੇ। ਜ਼ਿਆਦਾ ਫਸਣ ਦੇ ਚੱਕਰ ਦੇ ਵਿੱਚ ਇਹਨਾਂ ਨੇ ਸਾਡੇ ਦੋ ਪੁਲ ਤੋੜ ਦਿੱਤੇ ਆ। ਇਸ ਤੋਂ ਅਗਲਾ ਪੁਲ ਆ ਜੱਟਾਂ ਵਾਲੀ, ਸ਼ਾਇਦ ਇੱਕ ਪੁਲ ਉਹ ਸਾਹਮਣੇ ਦਿਖਾਈ ਦੇ ਰਿਹਾ ਹੋਊਗਾ।
ਹਾਂਜੀ।
ਤੇ ਉਹ ਰਾਜਸਥਾਨ ਨਹਿਰ ਦਾ ਜਿਹੜਾ ਉਹ ਪੁਲ ਜਿਹੜਾ ਉਹ ਟੁੱਟ ਗਿਆ ਵਾ।
ਠੀਕ ਹੈ ਜੀ।
ਉਸ ਤੋਂ ਅੱਗੇ ਕੀਮੇ ਵਾਲੀ ਪਿੰਡ ਵਾ, ਕੀਮੇ ਵਾਲੀ ਤੇ ਮੱਲੂ ਵਾਲੇ ਨੂੰ ਜੋੜਦਾ ਪੁਲ ਆ, ਉਹ ਵੀ ਪੁਲ ਜਿਹੜਾ ਉਹ ਟੁੱਟ ਚੁੱਕਾ ਵਾ। ਤੇ ਇੱਥੋਂ ਘੱਟੋ ਘੱਟ ਇਸ ਤੋਂ ਅੱਗੇ 10 ਕਿਲੋਮੀਟਰ ਪੁਲ ਇਹਨੂੰ ਪੈਂਦਾ ਵਾ।
ਠੀਕ ਹੈ।
ਇਹੋ ਜਿਹੇ ਹਾਲਾਤ ਬਣ ਗਏ।
ਜਿਹੜਾ ਪੁਲ ਮਤਲਬ ਜਿੱਥੇ ਆਵਾਜਾਈ ਇਸ ਪੁਲ ਤੋਂ ਜਾਂਦੀ ਹੈ।
ਆਵਾਜਾਈ ਆ।
ਠੀਕ ਹੈ।
ਤੇ ਜਿਵੇਂ ਇਹ ਕਲਾਲੀ ਜੁੜ ਗਈ ਹੈ, ਜੇ ਇਹ ਵੀ ਪੁਲ ਟੁੱਟ ਗਿਆ ਤੇ ਘੱਟੋ ਘੱਟ ਤੁਸੀਂ ਹਿਸਾਬ ਲਓ ਵੀ ਇਸ ਮੱਲਾਂ ਵਾਲੇ ਤੋਂ ਪਰੇ ਗੁਰਦਿੱਤੀ ਵਾਲੇ ਹੈਡ ਤੋਂ ਉਰੇ ਲਾਗੇ ਕੋਈ ਪੁਲ ਨਹੀਂ ਹੈਗਾ ਲੰਘਣ ਵਾਸਤੇ ਸਾਡੇ ਲੋਕਾਂ ਨੂੰ।
ਠੀਕ ਹੈ, ਠੀਕ ਹੈ। ਹੁਣ ਵੀ ਪਾਣੀ ਕਾਫੀ ਓਵਰਫਲੋ ਹੋਇਆ ਪਿਆ ਜੀ ਇੱਥੇ, ਦੇਖੋ ਪਾਣੀ ਤੇ।
ਓਵਰਫਲੋ ਵੇਖੋ ਜੀ, ਪਾਣੀ ਸਰਕਾਰ ਚਾਹੁੰਦੀ ਵੀ ਟੇਲਾਂ ਤੱਕ ਪਾਣੀ ਪਹੁੰਚੇ। ਆਖਰੀ ਜਿਵੇਂ ਅਬੋਹਰ ਦਾ ਇਲਾਕਾ ਜਾਂ ਹੋਰ ਦੂਰ ਦੂਰ ਤੱਕ ਪਾਣੀ ਪਹੁੰਚੇ।
ਹਾਂਜੀ।
ਤੇ ਪਾਣੀ ਤੁਸੀਂ ਦੇਖ ਹੀ ਰਹੇ ਜੇ ਵੀ ਇਹ ਨਹਿਰ ਪੱਕੀ ਹੋਈ ਆ। ਤੇ ਪੱਕੀ ਨਹਿਰ ਦੇ ਹੋਣ ਦੇ ਕਾਰਨ ਕਿਨਾਰੇ ਤੇ ਕੋਈ ਤੁਹਾਨੂੰ ਟਾਇਲ ਨਹੀਂ ਦਿਖਾਈ ਦੇ ਰਹੀ।
ਬਿਲਕੁਲ ਜੀ, ਬਿਲਕੁਲ।
ਤੇ ਉਹ ਪਰਲੇ ਬੰਨੇ ਜਾ ਕੇ ਕੋਈ ਟਾਇਲ ਥੋੜ੍ਹੀ ਥੋੜ੍ਹੀ ਉਹ ਮਾਸਾ ਮਾਸਾ ਦਿਖਦੀ ਆ। ਇਹਨਾਂ ਨਾ ਜਾਓ, ਉੱਥੇ ਉਹ ਦਿਖਾਈ ਦੇ ਰਹੀ ਆ।
ਹਾਂਜੀ, ਹਾਂਜੀ।
ਯਾਨੀ ਕਹਿੰਦੇ ਵੀ ਫੁੱਲ ਬਟਾ ਫੁੱਲ ਜਿਹੜੀ ਉਹ ਨਹਿਰ ਭਰੀ ਹੋਈ ਆ।
ਉਹ ਤਾਂ ਕਿ ਕਿਸਾਨਾਂ ਤੱਕ ਪਾਣੀ ਪਹੁੰਚਦਾ ਹੋਵੇ। ਪਰ ਸਾਂਭ ਸੰਭਾਲ ਜਿਹੜੀ ਆ ਕਰਨ ਵਾਲੇ ਜਿਹੜੇ ਲੋਕ ਵਾ, ਉਹ ਸਹੀ ਤਰੀਕੇ ਨਾਲ ਸਾਂਭ ਸੰਭਾਲ ਇਹਦੀ ਨਹੀਂ ਕਰ ਰਹੇ। ਉਹ ਵੇਖੋ ਵੀ ਉਸ ਨਹਿਰ ਤੋਂ ਪਾੜ ਪਾਟਿਆ ਵਾ।
ਹਾਂਜੀ, ਹਾਂਜੀ।
ਤੇ ਕਿੰਨੀ ਟੁੱਟੀ ਹੋਈ ਆ।
ਠੀਕ ਹੈ ਜੀ।
ਆਹ ਪੁਲ ਜਿਹੜਾ ਵਾ, ਪੁਲ ਦੀ ਰਖਵਾਲੀ ਕਰਨੀ ਚਾਹੀਦੀ ਹੈ ਤੇ ਪੁਲ ਦੇ ਲਾਗੇ ਹੋਵੇ ਕਿੰਨੀ ਟੁੱਟੀ ਹੋਈ ਆ।
ਹਾਂ, ਬਿਲਕੁਲ ਜੀ, ਬਿਲਕੁਲ।
ਮਿੱਟੀ ਨਹੀਂ ਚ ਪਾ ਸਕਦੇ। ਜੇ ਸਰਕਾਰ ਕੋਲ ਫੰਡ ਨਹੀਂ ਹੈਗਾ, ਚਾਰ ਬੋਰੀਆਂ ਮਿੱਟੀ ਦੀਆਂ ਭਰ ਕੇ ਤੇ ਲਾ ਸਕਦੇ ਆ ਨਾ।
ਬਿਲਕੁਲ ਜੀ।
ਉਹ ਵੀ ਨਨਾਰੇ ਇਹਨੂੰ ਨਲਾਇਕੀ ਕਹਿ ਸਕਦੇ ਆ। ਤੇ ਜਾਂ ਕਹਿ ਸਕਦੇ ਵੀ ਸਰਕਾਰ ਸੁੱਤੀ ਹੋਈ ਆ। ਇਹ ਜਿਹੜੇ ਲੋਕ ਵਾ, ਇਹ ਚਾਹੁੰਦੇ ਆ ਵੀ ਜਦੋਂ ਕੰਮ ਵਾਹਵਾ ਹੋਊਗਾ, ਹਾਂ, ਉਦੋਂ ਮੋਟਾ ਜਿਹੜਾ ਉਹ ਠੇਕਾ ਲਵਾਂਗੇ ਤੇ ਮੋਟੇ ਠੇਕੇ ਤੇ ਜੇ ਤੁਹਾਨੂੰ ਪਤਾ ਹੀ ਆ ਕੀ ਇੱਥੇ ਪੰਜਾਬ 'ਚ ਹੁੰਦਾ ਵਾ, ਕੀ ਹਾਲਾਤ ਬਣੇ ਆ, ਕਾਗਜ਼ਾਂ 'ਚ ਕੀ ਹੁੰਦਾ ਵਾ ਤੇ ਸਾਹਮਣੇ ਕੀ ਹੁੰਦਾ।
ਠੀਕ ਹੈ ਜੀ। ਇਹ ਪੈਸੇ ਫਿਰ ਜਿਹੜਾ ਮਹਿਕਮੇ ਦੇ ਫਿਰ ਜੇਬਾਂ 'ਚ ਜਾਂਦੇ ਜਦੋਂ ਜਿਹੜੇ ਪੈਸੇ ਆਉਂਦੇ ਜੀ ਫਿਰ?
ਬਿਲਕੁਲ ਜੀ, ਇਹ ਕੋਈ ਗੱਲ ਕੋਈ ਲੁਕੀ ਛੁਪੀ ਥੋੜ੍ਹੀ ਆ, ਫਿਰ ਤਾਂ ਰਿਪੇਅਰਾਂ ਤੇ ਆਉਂਦੀਆਂ ਹੀ ਰਹਿੰਦੀਆਂ ਵਾ। ਸਫਾਈਆਂ ਵੀ ਹੁੰਦੀਆਂ ਰਹੀਆਂ ਵਾ। ਬਿਲਕੁਲ। ਪਰ ਸਾਰਾ ਕੁਝ ਕੀ ਹੋਇਆ ਵਾ, ਕਾਗਜ਼ਾਂ 'ਚ ਹੋ ਰਿਹਾ ਵਾ। ਸਾਹਮਣੇ ਜਿਹੜਾ ਨਹੀਂ ਹੋ ਰਿਹਾ।
ਠੀਕ ਹੈ ਬਾਬਾ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹੋਰ ਬਾਈ ਜੀ, ਕੀ ਹਾਲ ਜੀ?
ਬਹੁਤ ਵਧੀਆ ਜੀ।
ਤੇ ਜਿਹੜਾ ਤੁਹਾਡਾ ਪਿੰਡ ਕਿਹੜਾ ਬਾਈ ਜੀ?
ਮੇਰਾ ਪਿੰਡ ਚਿਰਾਗ ਵਾਲੀ ਜੀ।
ਹਾਂਜੀ?
ਚਿਰਾਗ ਵਾਲੀ।
ਤੇ ਇੱਥੇ ਅਕਸਰ ਗੁਜ਼ਰਦੇ ਹੋ ਇਸ ਪੁਲ ਤੋਂ ਜੀ ਤੁਸੀਂ?
ਹਾਂਜੀ, ਡੇਲੀ ਗੁਜ਼ਰਦੇ।
ਤੇ ਕੀ ਕਹਿਣਾ ਚਾਹੁੰਦੇ ਇਸ ਪੁਲ ਦੇ ਬਾਰੇ?
ਪੁਲ ਬਣਨਾ ਚਾਹੀਦਾ।
ਬੰਦ ਕਰੋ ਮਾੜਾ ਜਿਹਾ। ਹਾਂਜੀ।
ਬਣਨਾ ਚਾਹੀਦਾ ਵੀਰੇ ਪੁਲ, ਇਹ ਮੰਨ ਲਾ ਵੀ ਨੁਕਸਾਨ ਹੀ ਇਹਦਾ।
ਹਾਂਜੀ।
ਸਵੇਰੇ ਸਵੇਰੇ ਜਦੋਂ ਆਉਂਦੇ ਆ, ਕਈ ਵਾਰ ਨਾਲ ਮੋਟਰਸਾਈਕਲ ਲੰਘਦਾ ਕੋਈ, ਤੇ ਜਾਣੀ ਕਿ ਵੇਖ ਕੇ ਲੰਘਾਉਣਾ ਪੈਂਦਾ ਵੀ ਅੱਗੋਂ ਕੋਈ ਆਉਂਦਾ ਨਹੀਂ।
ਹਾਂਜੀ।
ਹੁਣ ਤੁਸੀਂ ਖੜ੍ਹੇ ਸੀ ਤੇ ਗੱਡੀ ਆਈ ਤੇ ਪਿੱਛਾਂ ਡੱਕ ਕੇ ਫਿਰ ਲੰਘਾਈ।
ਬਿਲਕੁਲ ਜੀ, ਬਿਲਕੁਲ, ਹਾਂਜੀ।
ਹਾਂਜੀ, ਤੇ ਕਈ ਵਾਰ ਕੋਈ ਜਵਾਕ ਹੁੰਦਾ ਛੋਟੇ ਜਾਂ ਮੰਨ ਲਾ ਜਿਵੇਂ ਜਵਾਨੀ ਚ ਹੁੰਦੇ ਆ, ਅੱਜ ਕੱਲ੍ਹ ਖੂਨ ਤਾਜ਼ਾ ਹੁੰਦਾ।
ਬਿਲਕੁਲ ਜੀ, ਬਿਲਕੁਲ।
ਹਾਂਜੀ, ਹਾਂਜੀ, ਤੇ ਉਹ ਨਹੀਂ ਵੇਖਦੇ।
ਠੀਕ ਹੈ ਜੀ।
ਸਿਆਣਾ ਬੰਦਾ ਤੇ ਵੇਖ ਲੈਂਦਾ।
ਪਾਣੀ ਵੀ ਕਾਫੀ ਹੈ ਜੀ, ਬਹੁਤ ਜ਼ਿਆਦਾ, ਬਹੁਤ ਕਾਫੀ ਪਾਣੀ।
ਬਾਕੀ ਬਣਨਾ ਚਾਹੀਦਾ ਜੀ, ਅਸੀਂ ਤੇ ਇਹ ਕਹਿੰਦੇ ਹਾਂ।
ਠੀਕ ਹੈ ਜੀ। ਪਿੰਡ ਚਿਰਾਗ ਵਾਲੀ ਦੱਸਿਆ ਜੀ?
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ ਜੀ, ਬਣਨਾ ਚਾਹੀਦਾ ਪੁਲ ਜ਼ਰੂਰ।
ਹਾਂਜੀ, ਜ਼ਰੂਰ ਬਣਨਾ ਚਾਹੀਦਾ ਜੀ।
ਨਾਂ ਕੀ ਬਾਈ ਜੀ ਤੁਹਾਡਾ?
ਮੇਰਾ ਨਾਂ ਕੁਲਵਿੰਦਰ ਸਿੰਘ ਹੈ ਜੀ।
ਠੀਕ ਹੈ ਬਾਈ, ਧੰਨਵਾਦ ਜੀ।
ਬਾਕੀ ਸੇਫਟੀ ਤਾਂ ਲਾਜ਼ਮੀ ਹੈ।
ਸੇਫਟੀ ਆ, ਗਰਿੱਲਾਂ ਵੀ ਨਹੀਂ ਹੈਗੀਆਂ ਸਾਈਡ ਤੇ।
ਕੱਖ ਵੀ ਨਹੀਂ ਹੈਗਾ ਜੀ।
ਕੱਖ ਤੇ ਪਾਣੀ ਵੀ ਕਾਫੀ ਜ਼ਿਆਦਾ ਵਿੱਚ।
ਹਾਂਜੀ, ਜਿਹੜਾ ਪਾਸੇ ਵਾਲਾ ਆਉਂਦਾ ਉਹ ਤਾਂ ਪਹਿਲਾਂ ਲੰਘਣ ਤੋਂ ਡਰਦਾ।
ਡਰਦਾ, ਬਿਲਕੁਲ।
ਹੁਣ ਚੱਲਾ ਸਾਡਾ ਤਾਂ ਡੇਲੀ ਦੇ ਰੂਟੀਨ ਬਣੀ ਖੜੀ ਹੈ। ਬਾਕੀ ਫੇਰ ਵੀ ਨੁਕਸਾਨ ਤਾਂ ਨੁਕਸਾਨ ਹੀ ਹੈ ਜੀ।
ਬਿਲਕੁਲ ਜੀ, ਬਿਲਕੁਲ।
ਹਾਂਜੀ, ਬਾਕੀ ਬਣਨਾ ਚਾਹੀਦਾ, ਅਸੀਂ ਤੇ ਇਹ ਕਹਿੰਦੇ।
ਗੁਰਿੰਦਰ ਸਿੰਘ ਜੀ?
ਨਹੀਂ, ਕੁਲਵਿੰਦਰ ਸਿੰਘ।
ਕੁਲਵਿੰਦਰ ਸਿੰਘ। ਹਾਂਜੀ। ਧੰਨਵਾਦ ਬਾਈ ਜੀ। ਓਕੇ।